ਅੱਗੇ ਕਰ ਪਿਸ਼ਾਬ ਵਿੱਚ ਨਿਕਲ ਗਿਆ। ਮੈਂ ਕਹਿੰਦਾ ਆ ਗੱਬੂ ਗਲਾ ਕੁੱਤਾ ਮਾਰੋ ਜੀ। ਸਤਿ ਸ਼੍ਰੀ ਅਕਾਲ ਜੀ। ਕੱਲ ਮੈਂ ਪਿਸ਼ਾਬ ਆ ਗਿਆ ਜੀ, ਵਿੱਚ ਨਿਕਲ ਗਿਆ। ਇਹਨੇ ਮੈਨੂੰ ਆਖਿਆ ਕਿ ਸਰਦਾਰ ਹੈਗੀ, ਇੱਕ ਕੁੜੀ ਹੈਗੀ ਜੀ, ਇਹਨੇ ਆਖਿਆ ਪੱਗ ਲਾ ਕੇ ਤੇ ਪੋਚਾ ਮਾਰ।
ਤੁਸੀਂ ਦੇਖ ਰਹੇ ਹੋ ਲਾਈਵ ਪੰਜਾਬੀ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਬਜ਼ੁਰਗ ਬਾਪੂ ਦੀ ਪੱਗ ਉਤਰਵਾ ਕੇ ਸਫਾਈ ਕਰਵਾਈ ਗਈ ਹੈ। B R T S ਦੇ ਮੁਲਾਜ਼ਮ ਦੀ ਇੱਕ ਸ਼ਰਮਨਾਕ ਹਰਕਤ ਸਾਹਮਣੇ ਆਈ ਹੈ। ਦਰਅਸਲ ਇੱਕ B R T S ਦੇ ਮੁਲਾਜ਼ਮ ਦੇ ਵੱਲੋਂ ਬਜ਼ੁਰਗ ਬਾਪੂ ਦੇ ਕੋਲੋਂ ਪੱਗ ਉਤਰਵਾ ਕੇ ਉਹਨਾਂ ਦੇ ਕੋਲੋਂ ਸਫਾਈ ਕਰਵਾਈ ਗਈ। ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿਸ ਕਦਰ ਹੈ B R T S ਦਾ ਮੁਲਾਜ਼ਮ ਇੱਕ ਬਜ਼ੁਰਗ ਬਾਪੂ ਦੇ ਕੋਲੋਂ ਪੱਗ ਉਤਰਵਾ ਕੇ ਸਫਾਈ ਕਰਾਉਂਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਬਿਮਾਰੀ ਕਾਰਨ ਬਜ਼ੁਰਗ ਬਾਪੂ ਦਾ ਪਿਸ਼ਾਬ ਨਿਕਲ ਜਾਂਦਾ ਹੈ, ਜਿਸ ਮਗਰੋਂ B R T S ਦਾ ਇਹ ਮੁਲਾਜ਼ਮ ਬਾਪੂ ਦੇ ਕੋਲ ਜਾਂਦਾ ਹੈ ਤੇ ਬਜ਼ੁਰਗ ਬਾਪੂ ਨੂੰ ਕਹਿੰਦਾ ਹੈ ਕਿ ਆਪਣੀ ਪੱਗ ਉਤਾਰੋ ਤੇ ਪੋਚਾ ਲਗਾਓ, ਜਿਸ ਮਗਰੋਂ ਬਜ਼ੁਰਗ ਬਾਪੂ ਜੋ ਕਿ ਬੇਬਸ ਹੁੰਦਾ ਹੈ, ਉਸ ਦੇ ਵੱਲੋਂ ਆਪਣੀ ਪੱਗ ਉਤਾਰ ਕੇ ਇਸ ਉੱਤੇ ਪੋਚਾ ਵੀ ਲਗਾਇਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਅੰਮ੍ਰਿਤਸਰ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ B R T S lane ਦੇ ਉੱਤੇ ਇੱਕ ਬਜ਼ੁਰਗ ਬਾਪੂ ਦਾ ਬਿਮਾਰ ਹੋਣ ਦੇ ਕਾਰਨ ਪਿਸ਼ਾਬ ਨਿਕਲ ਜਾਂਦਾ ਹੈ, ਜਿਸ ਮਗਰੋਂ B R T S ਮੁਲਾਜ਼ਮ ਦੇ ਵੱਲੋਂ ਬਜ਼ੁਰਗ ਬਾਪੂ ਦੇ ਕੋਲੋਂ ਪੋਚਾ ਲਵਾਇਆ ਜਾਂਦਾ ਹੈ। B R T S ਦੇ ਇਸ ਮੁਲਾਜ਼ਮ ਦੀ ਸ਼ਰਮਨਾਕ ਹਰਕਤ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਤਾਂ ਹਰ ਕੋਈ ਹੀ ਇਸ ਦੀ ਨਿੰਦਾ ਕਰ ਰਿਹਾ ਹੈ ਤੇ ਦੂਜੇ ਪਾਸੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀ ਹੈ। ਹੁਣ ਸਮਾਜ ਸੇਵੀ ਪਵਨ ਸ਼ਰਮਾ ਦੇ ਵੱਲੋਂ ਵੀ ਇਸ ਦੇ ਉੱਤੇ ਕਿਹਾ ਗਿਆ ਹੈ ਕਿ ਇਸ B R T S ਦੇ ਮੁਲਾਜ਼ਮ ਨੂੰ ਕੰਮ ਤੋਂ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਉਸਨੇ ਬਹੁਤ ਹੀ ਘਟੀਆ ਕਰਤੂਤ ਕੀਤੀ ਹੈ। ਇੱਕ ਤਾਂ ਬਜ਼ੁਰਗ ਸੀ ਅਤੇ ਦੂਜਾ ਬਿਮਾਰੀ ਕਾਰਨ ਉਹਨਾਂ ਦਾ ਪਿਸ਼ਾਬ ਨਿਕਲਿਆ ਸੀ। ਉਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਜਾ ਸਕਦਾ ਸੀ, ਪਰ ਜਿਸ ਕਦਰ ਵਤੀਰਾ ਕੀਤਾ ਗਿਆ ਬਜ਼ੁਰਗ ਬਾਪੂ ਦੇ ਨਾਲ, ਉਹ ਬਿਲਕੁਲ ਗਲਤ ਹੈ, ਸਰਾਸਰ ਗਲਤ ਹੈ ਤੇ ਬਿਲਕੁਲ ਵੀ ਸਹਿਣਯੋਗ ਨਹੀਂ ਹੈ ਅਤੇ ਉਸ ਨੂੰ ਕੰਮ ਤੋਂ ਕੱਢ ਦੇਣਾ ਚਾਹੀਦਾ ਹੈ। ਹੋਰ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਵਾਂਗੇ, ਪਰ ਪਹਿਲਾਂ ਬਜ਼ੁਰਗ ਬਾਪੂ ਦੀ ਉਹ ਵੀਡੀਓ ਦਿਖਾਉਂਦੇ ਹਾਂ ਜਿਸ ਦੇ ਵਿੱਚ ਬਜ਼ੁਰਗ ਬਾਪੂ ਖੁਦ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਮੇਰੀ ਪੱਗ ਉਤਰਵਾ ਕੇ ਮੇਰੇ ਕੋਲੋਂ ਸਫਾਈ ਕਰਵਾਈ ਗਈ ਹੈ ਤੇ ਨਾਲ ਦੀ ਨਾਲ ਉਹ ਤਸਵੀਰਾਂ ਵੀ ਦਿਖਾਵਾਂਗੇ ਜਿਸ ਦੇ ਵਿੱਚ ਬਜ਼ੁਰਗ ਬਾਪੂ ਆਪਣੀ ਪੱਗ ਉਤਾਰ ਕੇ ਸਫਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਟੈਗ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁਗਾਦਾ ਪੱਗ ਲਾ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਅਹ ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ। ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ।
ਤੇ
ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ ਨਹੀਂ ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
ਹਜ਼ਾਰ ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ ਨੇ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ ਹਾਂਜੀ।
ਠੀਕ ਹੈ ਪਾਪਾ ਜੀ।
ਇੰਜੀਨੀਅਰ ਪਵਨ ਸ਼ਰਮਾ ਜੀ, ਅਹ ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਦਰਦਨਾਕ ਔਰ ਬਹੁਤ ਜਜ਼ਬਾਤੀ ਮੰਜ਼ਰ ਤਸਵੀਰਾਂ ਦੇ ਰਾਹੀਂ ਔਰ ਵੀਡੀਓਜ਼ ਦੇ ਰਾਹੀਂ ਵੀ ਅਹ ਦੇਖ ਲਿਆ, ਜਿਹਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ B R T S station ਦੇ ਉੱਪਰ ਇੱਕ ਬਜ਼ੁਰਗ ਬਹੁਤ ਹੀ ਕਮਜ਼ੋਰੀ ਦੀ ਹਾਲਾਤ ਦੇ ਵਿੱਚ, ਬਿਮਾਰੀ ਦੀ ਹਾਲਾਤ ਦੇ ਵਿੱਚ, ਵੀਕਨੈਸ ਦੇ ਕਰਕੇ ਕਿਤੇ ਪਿਸ਼ਾਬ ਉਹਦਾ ਵਿੱਚ ਹੀ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਟੇਸ਼ਨ ਤੇ ਜਿਹੜੇ ਬੰਦੇ ਇੰਪਲੋਈ ਹੁੰਦੇ ਆ, ਡਿਪਲੋਏ ਕੀਤੇ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਜਿਹੜਾ ਖੁਦ ਦਸਤਾਰ ਜਿਹਨੇ ਸਿਰ ਤੇ ਸਜਾਈ ਹੁੰਦੀ ਆ, ਉਹ ਉਸ ਬਜ਼ੁਰਗ ਕੋਲੋਂ ਜਬਰਨ ਤਰੀਕੇ ਦੇ ਨਾਲ, ਗੁੱਸੇ ਦੇ ਨਾਲ, ਰੂਡਲੀ ਔਰ ਬਦਤਮੀਜ਼ੀ ਨਾਲ ਬਿਹੇਵ ਕਰਕੇ ਉਹਦੀ ਉਹਨੂੰ ਕਹਿ ਰਿਹਾ ਹੁੰਦਾ ਕਿ ਦਸਤਾਰ ਉਤਾਰ ਕੇ ਚਾਹੇ ਉਸ ਪਿਸ਼ਾਬ ਨੂੰ ਸਾਫ਼ ਕਰੇ, ਪਰ ਕਰੇ ਜ਼ਰੂਰ। ਇੰਨੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਘਟਨਾ ਬਣਾ ਰਹੀ ਹੈ। ਅੱਜ ਇਸ ਅ, ਦੋ ਹਜ਼ਾਰ ਪੱਚੀ ਦੇ ਯੁੱਗ ਦੇ ਵਿੱਚ ਵੀ ਸਾਡੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਦਾਂ ਦੇ ਵਾਕਿਏ ਪੇਸ਼ ਆਣੇ। ਦਸਤਾਰ ਜਿੱਥੇ ਧਾਰਮਿਕ ਸਿਗਨੀਫੀਕੈਂਸ ਵੀ ਰੱਖਦੀ ਹੈ, ਉੱਥੇ ਸਮਾਜੀ ਸਿਗਨੀਫੀਕੈਂਸ ਵੀ ਬਹੁਤ ਵੱਡਾ ਹੈ ਦਸਤਾਰ ਦਾ। ਇਹਦੀਆਂ ਕਦਰਾਂ ਕੀਮਤਾਂ ਬਹੁਤ ਉੱਚੀਆਂ ਨੇ, ਪਰ ਕੁਝ ਨਾਲਾਇਕ ਲੋਕਾਂ ਵੱਲੋਂ, ਕੁਝ ਇਦਾਂ ਦੇ ਮੈਂ ਸਮਝਦਾ ਕਿ ਬੇਸ ਨਸ- ਨਸਲੇ ਲੋਕਾਂ ਵੱਲੋਂ ਇਸ ਬਜ਼ੁਰਗ ਦੀ ਬੇਹੁਰਮਤੀ ਕੀਤੀ ਗਈ, ਹਿਊਮਿਲੇਟ ਕੀਤਾ ਗਿਆ, ਉਹਨੂੰ ਇਨਸਲਟ ਕੀਤਾ ਗਿਆ। ਉਸ ਤੋਂ ਬਾਅਦ ਵੀਡੀਓ ਦੇ ਵਿੱਚ ਵੀ ਉਹ ਬਜ਼ੁਰਗ ਉੱਚੀ ਉੱਚੀ ਰੋ ਰਿਹਾ, ਚੀਕਾਂ ਮਾਰ ਰਿਹਾ ਔਰ ਇਹ ਸਮਝ ਰਿਹਾ ਕਿ ਉਹ ਆਪਣੇ ਘਰ ਕਿਵੇਂ ਜਾਊਗਾ, ਸਮਾਜ ਦੇ ਵਿੱਚ ਕਿਵੇਂ ਜਾਊਗਾ। ਉਹਦੇ ਦਿਲ ਤੇ ਗਹਿਰੀ ਚੋਟ ਪਹੁੰਚੀ। ਇਹ ਸਿੱਧਾ ਸਿੱਧਾ ਸਾਨੂੰ ਇਹ ਮੰਜ਼ਰ ਦੱਸ ਰਿਹਾ ਕਿ ਜਿਹੜੇ ਬਜ਼ੁਰਗ ਉਹ ਸਮਾਜ ਦੇ ਵਿੱਚ ਕਿਸੇ ਵੇਲੇ ਇਲਮੋ ਹਿਕਮਤ ਦੇ, ਦਾਨਾਈ ਦੇ, ਸਿਆਣਪ ਦੇ ਅਸਾਸਾ ਸਮਝੇ ਜਾਂਦੇ ਸੀ, ਸਮਝਿਆ ਜਾਂਦਾ ਸੀ ਕਿ ਬਜ਼ੁਰਗ ਸਾਡੇ ਸਮਾਜ ਦਾ ਗਹਿਣਾ ਹੁੰਦੇ ਆ, ਉਹਨਾਂ ਦੀ ਇਨਸਲਟ ਇਸ ਤਰੀਕੇ ਦੇ ਨਾਲ ਕਰਨੀ, ਉਹਨਾਂ ਦੇ ਸਿਰ ਤੋਂ ਦਸਤਾਰ ਉਤਰਵਾ ਕੇ ਪਿਸ਼ਾਬ ਦੀ ਸਫਾਈ ਉਸ ਦਸਤਾਰ ਦੇ ਨਾਲ ਕਰਨੀ ਤੇ ਬਾਅਦ ਚ ਉਹਦੇ ਹੱਥ ਦੇ ਵਿੱਚ ਉਹ ਦਸਤਾਰ ਫੜਾ ਦੇਣੀ, ਇਹ ਸਿੱਧਾ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਲੋਕਾਂ ਨੂੰ ਬਹੁਤ ਸਵੀਅਰ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਆ। ਮੈਂ B R T S ਦੇ C E O ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਤੁਸੀਂ ਇਸ ਮੁਲਾਜ਼ਮ ਨੂੰ ਇਮੀਡੀਏਟ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿਓ, ਕੱਢ ਦਿਓ। ਜੇਕਰ ਤੁਸੀਂ ਇਹਦੇ ਵਿੱਚ ਕੋਈ ਦੇਰੀ ਕਰਦੇ ਹੋ ਤੇ ਅਸੀਂ ਤੁਹਾਡੇ ਖਿਲਾਫ ਵੀ ਕੰਪਲੇਂਟ ਦਰਜ ਕਰਾਵਾਂਗੇ ਔਰ ਉਸ ਤੋਂ ਬਾਅਦ ਐਸਜੀਪੀਸੀ ਨੂੰ ਵੀ ਮੇਰੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਇਦਾਂ ਦੇ ਵਾਕਿਏ ਦਸਤਾਰ ਦੀ ਬੇਹੁਰਮਤੀ ਕਰਨ ਦੇ, ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਦੇ, ਸਾਡੇ ਬਜ਼ੁਰਗਾਂ ਨੂੰ ਹਿਊਮਿਲੇਟ ਕਰਨ ਦੇ ਸਾਹਮਣੇ ਆਉਂਦੇ ਆ, ਉਹਦੇ ਵਿੱਚ ਐਸਜੀਪੀਸੀ ਵੀ ਚੰਗੀ ਤਰ੍ਹਾਂ ਅਮਲ ਦਖਲ ਦੇਵੇ ਤਾਂ ਕਿ ਲੋਕਾਂ ਨੂੰ ਇਹ ਮੈਸੇਜ ਦੂਰ ਦਰਾਡੇ ਤੱਕ ਚਲੇ ਜਾਵੇ ਕਿ ਦਸਤਾਰ ਕਿੰਨੀ ਕੀਮਤੀ ਹੈ, ਸਿਰ ਤੇ ਬੰਨਿਆ ਸਾਫਾ ਕਿੰਨਾ ਕੀਮਤੀ ਹੈ। ਇਹ ਸਾਡੀ ਇੱਜ਼ਤ ਨੂੰ, ਸਾਡੇ ਮਾਣ ਸਤਿਕਾਰ ਨੂੰ ਰਿਪਰੈਜ਼ੈਂਟ ਕਰਦਾ। ਮੈਂ ਖੁਦ ਤਾਂ ਜਜ਼ਬਾਤੀ ਮਹਿਸੂਸ ਕੀਤਾ ਕਿ ਜਦੋਂ ਉਸ ਬਜ਼ੁਰਗ ਦੀ ਵੀਡੀਓ ਦੇਖੀ ਹੈ, ਮੈਂ ਸ਼ਬਦਾਂ ਦੇ ਵਿੱਚ ਉਹ ਗੱਲ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਕੀ ਮਹਿਸੂਸ ਹੋਇਆ। ਜੇ ਪੁਰਾਣਾ ਸਮਾਂ ਹੁੰਦਾ ਤੇ ਸ਼ਾਇਦ ਇਦਾਂ ਕਰਨ ਵਾਲੇ ਉਸ ਵਿਅਕਤੀ ਨੂੰ ਗਧੇ ਤੇ ਬਿਠਾ ਕੇ ਮੂੰਹ ਕਾਲਾ ਕਰਕੇ ਸਾਰੇ ਇਲਾਕੇ ਦੇ ਵਿੱਚ ਘੁਮਾਇਆ ਜਾਣਾ ਸੀ, ਪਰ ਅੱਜ ਅੱਜ ਦੇ ਦੌਰ ਦੇ ਵਿੱਚ ਮੇਰੇ ਥੋੜੇ ਕਹੇ ਨੂੰ ਜ਼ਿਆਦਾ ਸਮਝਿਆ ਜਾਵੇ, ਸਿਰਫ ਉਹ ਇਸ ਗੱਲ ਤੋਂ ਵੀ ਸਬਕ ਲੈ ਲੈਣ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਉਸ ਬਜ਼ੁਰਗ ਨੂੰ ਅਹ, ਸਾਂਤਵਨਾ ਦਿੱਤੀ ਜਾਵੇ, ਉਹਨੂੰ ਹੌਸਲਾ ਦਿੱਤਾ ਜਾਵੇ। ਔਰ ਅਸੀਂ ਵੀਡੀਓ ਬਿਆਨ ਦੇ ਰਾਹੀਂ ਵੀ ਇਹ ਕਹਿ ਰਹੇ ਹਾਂ ਕਿ ਅਸੀਂ ਉਸ ਬਜ਼ੁਰਗ ਦੇ ਨਾਲ ਆ, ਉਹਦੀ ਅਜ਼ਮਤ, ਉਹਦੀ ਇੱਜ਼ਤ ਬਚਾਉਣ ਵਾਸਤੇ ਜੋ ਵੀ ਉਪਰਾਲੇ ਸਾਨੂੰ ਕਰਨੇ ਪੈਣਗੇ ਉਹ ਕਰਾਂਗੇ।